ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਅੱਜ ਦਾ ਟਾਈਮ ਆ ਗਿਆਰਾਂ ਤਰੀਕ ਅੱਜ ਬਾਈ, ਤੇ ਪਿਛਲੇ ਦਿਨੀ ਜੋ ਚੱਲ ਮੱਝ ਦਾ ਹੋਇਆ ਸੀ, ਕੋਈ ਬਲੌਗ ਇੰਨੇ ਪਏ ਨਹੀਂ ਗੌਰ ਨਾਲ। ਤੇ ਅੱਜ ਸ਼ੁਰੂਆਤ ਕਰਦੇ ਆ ਬਾਈ, ਜ਼ਿੰਦਗੀ ਦੀ ਲਾਈਨ ਤੋਰਨੀ ਪੈਣੀ ਹੈ। ਤੇ ਕੱਟਾ ਵੀ ਅਸੀਂ ਲਾ ਲਿਆ ਚੁੰਗਣੀ ਤੇ, ਵਧੀਆ ਸਾਡਾ ਮੋਹ ਕਰਨ ਲੱਗ ਗਿਆ, ਸਾਡੇ ਮਗਰ ਮਗਰ ਫਿਰਦਾ ਰਹਿੰਦਾ। ਦਿਖਾਉਂਦੇ ਆ ਤੁਹਾਨੂੰ ਵੀਡੀਓ 'ਚ ਸਾਰਾ, ਬਣੇ ਰਹੋ। ਤੇ ਜਿਸ ਦਿਨ ਮੈਂ ਸੂਣੀ ਸੀ, ਉਦੋਂ ਅੱਧਾ ਘੰਟਾ ਪਹਿਲਾਂ ਭੈਣ ਹੋਰੀ ਆ ਗਏ ਨੇ। ਅਸੀਂ ਪੂਰੀ ਖੁਸ਼ੀ ਮਨਾਈ ਜਾਂਦੀ ਵੀ ਵੱਡੀ ਭੈਣ ਆਈ ਸੀ ਹਰਕੀਤ, ਵੀ ਅੱਜ ਮੈਂ ਮੱਝ ਸੂਗੀ ਬਾਈ, ਐਂ ਹੋਊਗਾ। ਕੀ ਪਤਾ ਸੀ ਵੀ ਘੰਟੇ ਬਾਅਦ ਮੱਝ ਨੇ ਮਰ ਜਾਣਾ ਸੂ ਕੇ। ਤੇ ਉਹ ਬੱਚਾ ਹੋਇਆ ਬਲੂਰ, ਚੱਲ ਆਪਾਂ ਉਹਨੂੰ ਸਾਂਭ ਰਹੇ ਹਾਂ, ਪੂਰੀ ਕੇਅਰ ਕਰ ਰਹੇ ਹਾਂ, ਤੇ ਉਹ ਸਾਡੇ ਘਰ ਦਾ ਜੀਅ ਵੀ ਇੱਕ। ਤੇ ਦਿਖਾਉਂਦੇ ਹਾਂ ਵੀਡੀਓ ਤੁਹਾਨੂੰ ਸਾਰੀ ਵੀਡੀਓ, ਬਣੇ ਰਹੋ। ਉਹ ਆਏ ਸੀ ਉਦੋਂ ਕੀ ਖੁਸ਼ੀਆਂ ਸੀ ਤੇ ਕੱਟਾ ਚੱਲ ਅਸੀਂ ਕਿਵੇਂ ਸਾਂਭਦੇ ਹਾਂ, ਸਾਰਾ ਤੁਹਾਨੂੰ ਅੱਜ ਦੇ ਬਲੌਗ 'ਚ ਦਿਖਾਉਂਦੇ ਹਾਂ। ਤੇ ਇਹ ਤਿੰਨ ਚਾਰ ਦਿਨ ਪੁਰਾਣੀ ਵੀਡੀਓ ਪਾਵਾਂਗੇ ਵਿੱਚ ਤੇ ਅੱਜ ਵਾਲੀ ਪਾਵਾਂਗੇ, ਤੇ ਸਾਰਾ ਬਲੌਗ ਬਣਿਆ ਦੇਖੋ, ਵਧੀਆ ਸਟੋਰੀ ਵਾਂਗੂ ਬਣੂ ਬਾਈ। ਤੇ ਜ਼ਿੰਦਗੀ ਦਾ ਚਲਾਉਣੀ ਪੈਣੀ ਅੱਗੇ ਬਾਈ, ਫਿਰ ਐ ਸਰਦਾ ਤਾਂ ਹੈ ਨਹੀਂ ਵਿਹਲੇ ਰਹਿ ਕੇ। ਬਣੇ ਰਹੋ ਬਲੌਗ ਨਾਲ ਬਾਈ, ਠੀਕ ਹੈ ਜੀ।
ਸਾਰਾ ਦਿਨ ਅਹ ਜਦੋਂ ਜਾਂਦੇ ਸੀ ਉਹ ਤਾਂ ਕਣੀਆਂ ਪੈਂਦੀਆਂ ਸੀ, ਅਸੀਂ ਸਾਢੇ ਤਿੰਨ ਵਜੇ ਲੰਘੇ ਸੀਗੇ।
ਤੁਸੀਂ ਹੁਣ ਹੀ ਲੰਘੇ ਹੋਣੇ ਫਿਰ ਕਣੀਆਂ ਵਾਲੇ।
ਸਾਢੇ ਤਿੰਨ ਵਜੇ।
ਮੈਂ ਵੀ ਢਾਈ ਵਜੇ ਖੇਤੋਂ ਆਇਆ ਹਾਂ,
ਸਾਢੇ ਤਿੰਨ ਵਜੇ ਤਾਂ ਗਿਆ।
ਤੇ ਹੁਣ ਜਿਹੜਾ ਟਾਈਮ ਹੈ ਹੁਣ ਸਾਢੇ ਪੰਜ ਹੋ ਗਏ, ਅਸੀਂ ਦੋ ਘੰਟੇ ਲਾਏ ਆਏ ਆਮਣੀ ਕੋਲੇ।
ਨੇੜੇ ਨੇੜੇ ਦੀ ਮੌਜ ਆ
ਨੇੜੇ ਦੀ ਐ ਮੌਜ ਆ ਗਈ। ਤੇ ਟਾਈਮ ਤਾਂ ਵੱਧ ਵੀ ਲੱਗ ਜੇ ਹਨਾ, ਪਰ ਬੱਚਿਆਂ ਸਕੂਲ ਜਾਣ ਦਾ ਔਖਾ, ਕਈ ਸਾਰਾ ਪਰਿਵਾਰ ਆ
ਮਾੜੀ ਬਣਾ।
ਜਾ ਕੇ ਧਾਰ ਧੂਰ ਵੀ ਕੱਢਣੀ ਆ, ਮੈਂ ਸਾਰੀ ਮੱਸਦਾਰੀ ਚਲਾਉਣੀਆਂ ਨੇ।
ਹੋਰ ਹੋਰ
ਫਿਰ ਮੈਨੇ ਕਿਵੇਂ ਚੱਲਦੀ ਹੈ ਪੜ੍ਹਾਈ ਪੜੂਈ?
ਵਧੀਆ ਚੱਲਦੀ ਹੈ ਪੜ੍ਹਾਈ ਇਹਨਾਂ ਦੀ।
ਪੜ੍ਹੀ ਜਾਇਆ ਕਰੋ ਪੁੱਤ, ਚੰਗਾ, ਵੱਧ ਤੋਂ ਵੱਧ ਪੜ੍ਹੀ ਜਾਇਆ ਕਰੋ।
ਹੋਰ
ਨੀਤੂ ਵੀ ਕੰਮ ਕਰਕੇ ਹੁਣੀ ਗਈ, ਉਹਨੂੰ ਪਤਾ ਨਹੀਂ ਸੀ ਇਹ ਇੱਧਰ ਹੀ ਖੇਡਣ ਗਈ ਹੈ ਵੀਰੇ ਕਿਸੇ ਦੇ।
ਨੀਤੂ ਕਿੱਥੇ ਹੈ? ਆਹੋ, ਮੈਂ ਕਿਹਾ ਉਹ ਤਾਂ ਵਾਲਾ ਕਰਦੀ ਹੁੰਦੀ ਆ, ਹੁਣ ਹੈ ਨਹੀਂ।
ਸੱਦ ਲਿਆ ਉਹਨੂੰ ਵੀ ਪਾਲ ਲਿਆ ਉਹਨੇ।
ਬਾਹਰ ਬੀਬੀ
ਸੁਖਜੀਤ ਕੇ ਹੋਣੀ ਉਹ ਆਏ ਨਹੀਂ ਜਾਂਦੀ ਕਿਤੇ
ਜਾ ਉਹਨੇ ਬਿੱਟੂ ਕੇ ਹੋ ਗਏ।
ਜੀਤ ਕੇ ਹੋਊਗੀ ਜਾਂ ਬੱਬਲੀ ਕੇ, ਦੋ ਘਰਾਂ ਦੇ ਆ ਹੁਣੀ ਗਈ ਸੀਗੀ, ਕਹਿੰਦੀ ਮੈਂ ਖੇਡ ਕੇ ਆਈ ਹਾਂ।
ਸੁਖਜੀਤ ਕੇ ਜਾਊਂਗੀ।
ਚੱਲ ਜਵਾਕਾਂ ਨੂੰ ਖੇਡਣਾ ਵੀ ਜ਼ਰੂਰੀ ਹੈ ਤਾਂ ਨਿਆਣੀ ਆ ਉਹ ਖੇਡਣ ਵਾਲੀ ਹੋਈ ਆ।
ਹੋਰ ਸਮਾਨ ਸਮੱਲਾ ਪਾਈ ਫਿਰਦੀ ਹੈਗੀ।
ਮੈਂ ਮੋਬਾਈਲ ਤੇ ਵੀਡੀਓ ਬਣਾਈ ਜਾਂਦਾ, ਮੇਰੇ ਕੋਲ ਕੀ।
ਇਹਦਾ ਕੱਲ ਲਾਇਆ ਹੈ।
ਬਾਈ ਗਏ।
ਅਸੀਂ ਤਾਂ ਰੇਹ ਨਿਬੇੜਤਾ ਚਾਰ ਵਾਲੀ ਜੀਰੀ ਜੀਰੀ ਚ
ਇਹਦਾ ਕੱਲ ਲਾਇਆ ਹੈ।
ਹਾਂ
ਸਾਰੀ ਰੇਹ ਨਿਬੇੜਤਾ। ਚਾਰ ਸਾਢੇ ਤਿੰਨ ਵਿੱਘੇ ਜੀਰੀ ਸਾਡੀ ਨਿਸਰ ਗਈ। ਉਹਦੇ ਤੜਕੇ ਤੇ ਮੈਂ ਛੇ ਵਜੇ ਸਪਰੇਅ ਕਰਨ ਵਗ ਗਿਆ, ਸੱਤ ਵਜੇ ਨੂੰ ਕਰਿਆ ਮਿਸਤਰੀ ਜਿਹੜੀ ਉਹ ਨਹੀਂ ਕਰਦੇ ਹੁੰਦੇ ਤੇਲੇ ਤੇ ਉਹਦੇ ਵਾਲੀ, ਤੇ ਨੋਟ ਦੇਖਣ ਲੱਗ ਗਿਆ ਮੈਂ।
ਚਲੋ ਵਧੀਆ।
ਵੀਰੇ ਐਤਕੀ ਤੁਹਾਡੇ ਬਾਹਲਾ ਕੰਮ ਜਿਹਾ ਉਹ ਹੋ ਗਿਆ ਨਾ, ਮਿੱਤਰ ਜੇ ਗਿਆ ਕਿ ਗਰਮੀ
ਕੰਮ
ਲੇਬਰ ਬਿਨਾਂ ਔਖਾ।
ਵਾਲੀ ਕਰਕੇ।
ਨਹੀਂ, ਕੰਮ ਜੀਰੀ ਲੇਟ ਹੋ ਗਈ ਸੀ।
ਕੁਛ ਚਾਰ ਪੰਜ ਦਿਨ ਲੇਬਰ ਲੇਟ ਹੋ ਗਈ।
ਉਸ ਲਈ ਆ ਕੰਮ ਤਾਂ ਪਹਿਲਾਂ ਹੋ ਜਾਂਦਾ, ਅੱਠ ਦਿਨ ਲੇਬਰ ਲਾਉਣ ਵਾਲੇ ਨਹੀਂ ਮਿਲੇ।
ਅੱਛਾ,
ਤਿੰਨ ਚਾਰ ਦਿਨ ਸਾਡੇ ਚਾਰ ਲੇਟ ਹੋ ਗਏ, ਚਾਰ ਦਿਨ ਸਾਡੀ ਲੇਬਰ ਲੇਟ ਹੋ ਗਈ।
ਚਾਰ ਪੰਜ ਦਿਨ ਵਾਹਣ ਤਿਆਰ ਕਰਿਆ ਪਿਆ ਰਿਹਾ, ਜੀਰੀ ਲਾਉਣ ਵਾਲੇ ਨਹੀਂ ਆਏ।
ਠੀਕ ਹੈ।
ਚਲ
ਕੁਛ ਗਰਮੀ ਵੀ ਐਤਕੀ ਜ਼ਿਆਦੇ ਸੀਗੀ।
ਨਾ ਮਸਲਾ ਬਾਹਲਾ ਗਰਮ ਉਸ ਲਾਉਂਦੇ ਵੀ ਕੁਛ ਨਹੀਂ, ਕਿੱਲਾ ਡੂਢ ਕਿੱਲਾ ਲਾਉਂਦੇ ਨੇ ਉਹ।
ਬਸ ਇੰਨੀ ਨਿਬੜਦੀ ਹੈ ਬਈ।
ਕਿੱਲਾ ਡੂਢ ਕਿੱਲਾ ਲਾਉਂਦੇ ਨੇ ਬਸ।
ਉਹ ਕਰ ਲਈ।
ਸਾਡੇ ਰਹਿਣੇ ਸੀਗੇ ਪੰਜ ਕਿੱਲੇ, ਪੌਣੇ ਪੰਜ, ਪੂਰੇ ਪੌਣੇ ਪੰਜ ਦਿਨਾਂ ਚ ਲਾ ਕੇ ਗਏ ਨੇ।
ਆਪਣੇ ਮਤਲਬ ਸੱਤ ਕਿੱਲੇ ਪੰਜ ਦਿਨਾਂ ਚ ਨਾ,
ਹਾਂ, ਸੱਤ ਕਿੱਲੇ ਪੰਜ ਦਿਨ।
ਅੱਠ ਜਾਣੀ ਹੈ ਦੀ ਜੀਰੀ ਕੀ ਲਾ ਕੇ ਨੇ ਮਾਮਾ ਤੇ ਬੂਟੀਆਂ ਪਾ ਕੇ ਨੇ, ਸੋਹਣੀ ਜੀਰੀ ਲੱਗ ਗਈ।
ਅੱਠ ਹੀ ਲਾਉਂਦੇ ਜੀ। ਤਾਂ ਸਾਡੇ ਵੀ ਵਾਲੀ ਵਧੀਆ ਲਾਈ ਉਹਨਾਂ ਨੇ।
ਰੋਟੀ ਵੀ ਆਪ ਹੀ ਲਾ ਕੇ ਸਾਰਾ ਕੰਮ ਕਰਕੇ ਦਾਲ ਬਣਾ ਦਿੰਦੇ ਸੀ। ਬਾਹਲੇ ਖੁਸ਼ ਹੋ ਕੇ ਗਏ ਨੇ। ਦੋ ਵਾਰੀ ਮੈਂ ਸਮੋਸੇ ਖਵਾ ਪੁੰਨ ਪਈ ਜਾਂਦਾ, ਸੀਸਾਂ ਦਿੰਦੇ ਗਏ ਨੇ।
ਚੱਲ ਵਧੀਆ, ਗਰੀਬ ਦਾ ਦੂਜਾ ਢਿੱਡ ਚ ਪਵੇ ਹਨਾ।
ਤੇਰੇ ਤਾਂ ਕਹਿੰਦੀ ਸੌ ਕਿੱਲਾ ਹੋਵੇ, ਤੇਰੇ ਤਾਂ ਤੇਰੀ ਲਾਈ ਹੈਗੀ ਐ ਕਹਿੰਦੇ।
ਚੱਲ ਕਹਿ ਤੁਸੀਂ ਅਰਦਾਸ ਕਰੋ ਸੌ ਕਿੱਲਾ ਹੋ ਜੇ।
ਹਾਂ, ਉਹ ਤਾਂ ਵਿਚਾਰੀਆਂ ਕਹਿ ਕੇ ਗਈਆਂ ਨੇ।
ਹੈ ਹਾਂ, ਤਾਂ ਹੀ ਤਾਂ ਕਹਿੰਦੇ ਗੰਦੀ
ਦੋ ਦੋ ਸਮੋਸੇ ਦੋ ਵਾਰ ਲਿਆਂਦੇ ਨੇ।
ਕੱਦੂ ਦਾ ਨਿਬੜ ਗਿਆ ਕੰਮ ਕਿ ਚੱਲਦਾ ਏ?
ਕੱਦੂ ਦਾ ਧੋਣ ਲਈ ਜਾਂਦਾ ਦੋ ਦਿਨ ਦਾ ਟਰੈਡ ਬਸ।
ਧੋਈ ਜਾਂਦਾ ਇੱਧਰ ਜੋਤ।
ਅਸੀਂ ਵੀ ਕੱਲ ਧੋਤਾ।
ਐ ਨੀ ਪਤਾ ਇੱਕ ਅੱਧਾ ਘਰ ਹੋਰ ਕਹਿ ਦੇ ਕਿਸੇ ਹੀ, ਇੱਕ ਅੱਧਾ ਹੋਰ
ਵਧੀਆ ਕਰਤਾ ਮਾਮਲਾ। ਹੁਣ ਨਹੀਂ ਜਾਂਦੇ ਜੀ,
ਹੁਣ ਜੇ ਧੋ ਤਾਂ ਫਿਰ ਨਾ
ਡੀਕ ਲੈਂਦੇ।
ਹੁਣ ਨਹੀਂ ਜਾਂਦੇ।
ਜਾਊਗਾ ਫਿਰ ਟਰੈਕਟਰ ਦੇ ਕਰਕੇ ਪੇਸ਼ ਹੋ ਜਾਂਦਾ।
ਸਣੇ ਉਹ ਬਾਲਾ ਮਿੱਟੀ ਵਾਲੀ ਆ ਜਾਂਦੀ ਹੈਗੀ ਉਹਦੇ ਨਾਲ।
ਸਤਾਈ ਅਠਾਈ ਹਜ਼ਾਰ ਰੁਪਏ ਦਾ ਕੱਦੂ ਕਰਤਾ ਮੈਂ ਥੋੜੇ ਜਿਹਾ।
ਚੱਲ ਵਧੀਆ, ਲਵਾਈ ਜੋਗਰਾ ਹੋ ਗਿਆ।
ਅੱਠ ਨੌ ਹਜ਼ਾਰ ਰੁਪਏ ਦਾ ਤੇਲ ਮੱਚੇ ਮਾਮਲਾ।
ਹੂੰ
ਵਿੱਚੋਂ ਪੰਜ ਸੱਤ ਹਜ਼ਾਰ ਮਸਾਂ ਆਊਗਾ ਹੌਲੀ,
ਹੂੰ ਚੱਲ
ਚੱਲ
ਵਿੱਚ ਤਾਂ ਇਹੋ ਜਿਹੇ ਹੁੰਦੇ ਨੇ ਸਾਡੇ ਪੰਜ
ਜਦੋਂ ਆਲੇ ਕੋਲ ਹੁੰਦੇ ਨੇ ਤਾਂ ਕੋਈ ਨਹੀਂ ਦਿਲ ਲੱਗਦਾ ਹਨਾ।
ਵਿੱਚ ਤਾਂ ਉਹੀ ਹੱਥ ਵੀ ਪਤਾ ਨਹੀਂ ਕਿਹਨੂੰ ਮੰਗਦੇ ਆ, ਹੌਲੀ ਹੌਲੀ ਦਿੰਦੇ ਨੇ।
ਹਾਂ,
ਬਸ਼ਰਮ ਕਰਕੇ ਲੈ ਲੈਣਾ, ਮੈਂ ਤਾਂ ਮੰਗ ਲੈਣਾ ਫਿਰ।
ਉਹ ਜਦੋਂ ਕਿਰਾਇਆ ਲਾਉਣਾ ਫਿਰ ਤਾਂ ਭਾਈ ਲੈਣਾ ਪੈਂਦਾ।
ਪਰ ਇਹ ਤਾਂ ਫਿਰ ਐਂ ਕਿਰਾਇਆ ਤਾਂ ਫਿਰ ਮਾੜਾ ਢੀਠ ਹੋ ਕੇ ਉਹ ਕਰਨਾ ਪੈਂਦਾ।
ਮਿਹਨਤ ਆ ਬਈ ਆਪਦੀ ਹਨਾ।
ਚਾਰ ਦਿਨ ਖੋਲਿਆ ਚੱਕ ਤੇ ਕੰਮ।
ਅੱਜ ਖੋਲਾਂਗੇ।
ਅੱਜ ਖੋਲਾਂਗੇ ਜਾ ਕੇ।
ਸਾਡੇ ਅੱਜ ਕਹਿੰਦੀ ਕਿ ਉਹਨੇ
ਸੱਤ ਸੱਤ
ਪਰਸੋਂ ਨੂੰ ਮਹੀਨਾ ਹੋ ਜੂ ਪਾਏ ਨੂੰ,
ਛੇ ਛੇ ਸੱਤ
ਸੱਤ।
ਸੱਤ।
ਨੌ ਤਰੀਕ ਨੂੰ ਮਹੀਨਾ ਹੋ ਜੂ ਆਪਣੇ।
ਅਸੀਂ ਅੱਜ ਖੋਲਾਂਗੇ, ਮੈਂ ਬੱਠਲ ਤਾਂ ਕੱਢ ਲਿਆ ਸੀਗਾ।
ਤੁਸੀਂ ਖੋਲਣੇ ਖੋਲੇ?
ਅਸੀਂ ਵੀ ਹਫ਼ਤੇ ਕੁ ਨੂੰ ਖੋਲਾਂਗੇ ਬਸ।
ਇਹ ਪੈਂਤੀ ਸੌ
ਅਸੀਂ ਤਾਂ ਅੱਜ ਹੀ ਖੋਲਾਂਗੇ, ਪਰ ਪਿਛਲੀ ਵਾਰ ਤਾਂ ਅਸੀਂ ਤੀਜੇ ਦਿਨ ਹੀ ਖੋਲਿਆ ਸੀ ਨਾ।
ਹਾਂ,
ਫਿਰ ਸਾਡੇ ਬਈ ਇਹ ਬਾਜਰਾ ਖੜਾ
ਇਹਨੂੰ ਕੀ ਹੁੰਦਾ ਫੁੱਫੜਾ, ਚਾਹੇ ਢਕੇ ਨਾ, ਇਹਨੂੰ ਕੀ ਹੁੰਦਾ?
ਅੱਧਾ ਕਿਆ ਨਹੀਂ, ਅਸੀਂ ਕਿਹੜਾ ਮਿੱਟੀ ਪਾਈ ਆ ਪੁੱਤ।
ਨਾ, ਐਵੇਂ ਕਿਉਂ ਕਰਦੇ ਤੁਸੀਂ ਯਾਰ? ਢਕੇ ਬਿਨਾਂ ਇੰਨਾ ਤੇ ਗੰਦ ਮੰਦ ਪਾਣੀ ਸੁੱਕਦਾ, ਗਰਮ ਹੋ ਕੇ ਅੱਗ ਬਣ ਕੇ ਇਹ ਫਿਰ ਠੰਡਾ ਹੁੰਦਾ ਗਾ।
ਪੀਲਾ ਪੀਲਾ ਹੋਇਆ ਪਿਆ ਨਹੀਂ, ਕਾਗਜ਼ ਤਾਂ ਪਾਇਆ ਹੋਇਆ,
ਆਏ ਨਹੀਂ, ਕਾਗਜ਼ ਤਾਂ ਪਾਇਆ ਹੋਇਆ ਹੈ।
ਆਏ ਦਾ ਪੀੜਾ ਦਾ ਤੂੰ ਪੰਡਤ ਬਣ ਕੇ ਨਾ ਕਰੇ।
ਕਾਗਜ਼ ਪਾਇਆ ਹੋਇਆ।
ਮਿੱਟੀ ਵੀ ਪਾਈ ਕਰਨੀ ਪਾਈ ਵਾਲੇ
ਨਹੀਂ, ਜਿਵੇਂ ਜੋਤ ਕਹਿੰਦਾ ਵੀ ਢੱਕ ਨਾ ਢਕੇ ਬਿਨਾਂ ਕਿਵੇਂ ਚੱਲੂ ਕੰਮ?
ਉਹ ਸਾਡਾ
ਟਕੇ ਦੀ ਮੱਥੇ ਹੀ
ਮੱਥਾ ਨਾ ਢਕੇ, ਮੱਥਾ ਜਿਹੜਾ ਆਪਣਾ ਮੱਥਾ
ਉਹ ਤਾਂ ਕੋਈ ਨਾ,
ਉਹ ਇੰਨਾ ਕੁ ਮੰਜੇ ਜਿੰਨਾ ਥਾਂ ਨੂੰ।
ਨਾ ਮੰਜੇ ਜਿੰਨਾ ਕਿਉਂ ਖਾਸਾ ਛੱਡਿਆ ਹੋਇਆ ਸਾਡਾ ਮੂੰਹ।
ਹਾਂ, ਵੀ ਆ ਬਾਡਾ ਲਾਉਣ ਨੂੰ ਤਾਂ
ਜਮੇ ਸੋਡੇ ਛੱਡਿਆ ਹੋਇਆ ਫੁੱਫੜਾ।
ਹਾਂ, ਛੱਡਤਾ ਮੂਹਰੋਂ ਕਿੰਨਾ।
ਕਾਗਜ਼ ਇਕੱਠਾ ਕਰਨ ਨੂੰ।
ਚੱਲ ਉਹ ਤਾਂ ਠੀਕ ਆ ਵੈਸੇ। ਨਹੀਂ
ਹਾਂ, ਨਹੀਂ ਉਹ ਆਏ ਵੀ ਆਏ ਵੀ ਚਾਰ ਸਾਲ ਮਿੱਟੀ ਲਾਉਣੀ ਪਊ ਅੱਜ।
ਉਹ ਤਾਂ ਮਿੱਟੀ ਐਣੀ ਐਣੀ ਪਾਈ ਹੋਈ ਆ ਤੂੜੀ ਪਾ ਕੇ,
ਹਮ,
ਉਹ ਖਾਸਾ ਤਾਂ ਛੱਡਤਾ।
ਹੁਣ ਤਾਂ ਤੂੜੀ ਪਾ ਕੇ ਪਾਈ ਹੋਈ ਆ।
ਤੇ ਸਾਡੇ ਬਾਜਰਾ ਖੜਾ ਹੈ ਦਸ ਦਿਨਾਂ ਦਾ, ਨਾਲੇ ਇਹਨੇ ਮਾੜੀ ਠੰਡ ਹੋ ਜੂਗੀ ਰਾਤ ਨੂੰ।
ਚੱਲ ਵਧੀਆ, ਲੈ ਠੰਡ ਹੋ ਜੂਗੀ।
ਨਾਲੇ ਮੀਂਹ ਹਟ ਜਾਣਗੇ।
ਸਾਡਾ ਤਾਂ ਟੋਕਰਾ ਚੱਲੂ ਫਿਰ ਅੱਜ।
ਸਾਡੇ ਤਾਂ ਮੈਂ ਦੁੱਧ ਸੁੱਕ ਕੇ ਚਾਰ ਬਿਨਾ ਸੱਜਣ ਮੈਂ ਦੀ ਦੁੱਧ ਸੁੱਕ ਗਏ।
ਤਾਕਤ ਵਾਲੀ ਹੁੰਦੇ ਚਾਰ ਤੇ ਅੱਧੇ, ਜਿਵੇਂ ਆਪਾਂ ਕਹਿੰਦੇ ਅੱਧੇ ਟਾਈਮ ਚ
ਹੋਰ
ਬਾਹਲਾ ਦਾਣਾ ਜ਼ਿਆਦੇ ਆ ਚਾਰ ਚ।
ਹਜ਼ਮ ਹੁੰਦਾ। ਸੁਖਮਨ ਤੂੰ ਲਈ ਪੁੱਤ ਉਹਦਾ ਦੋ ਦਿਨ ਪਾਣੀ ਦਾ ਗਲਾਸ ਭਰ ਕੇ ਲਈ ਗੈਸ ਪਰ।
ਮੈਂ ਲੈਣੀ ਪਤਾ ਆ ਗਈ।
ਆ ਗਈ ਓਏ, ਆ ਗਈ, ਆ ਗਈ, ਆ ਗਈ।
ਨੀ ਮੈਂ ਮਰ ਜਾਣੀ, ਮੈਂ ਕਿਹਾ ਮੇਰਾ ਰਸਗੁੱਲਾ ਤਾਂ ਰਹਿ ਹੀ ਗਿਆ। ਹਾਏ, ਸਤਿ ਸ਼੍ਰੀ ਅਕਾਲ।
ਤੂੰ ਹਰੀ ਬਾਹਲਾ ਗੱਲਾਂ ਬਾਹਲਾ ਦਾ ਭੈਣਾਂ ਨਾਲ ਮਿਲਿਆ ਕਰ ਜੱਫੀ ਪਾ ਕੇ ਸਕਦੀ ਕਿਉਂਕਿ ਸਕਦੀਆਂ ਐ ਮਿਲਦੇ ਸਤਿ ਸ਼੍ਰੀ ਅਕਾਲ ਬੁਲਾ ਕਰ ਵੱਡੀਆਂ ਛੋਟੀਆਂ ਛੋਟੀਆਂ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਉਹ ਦੀਦੀ ਨੂੰ ਮਿਲ ਮਿਲੋ। ਮਿਲੋ, ਮਿਲਣ ਸਿੱਖਿਆ ਕਰੋ।
ਸਤਿ ਸ਼੍ਰੀ ਅਕਾਲ।
ਆਮਨੀ ਦੀ ਛੋਟੀ ਕੁੜੀ ਆ, ਉਹ ਰੋਡ ਗਲਾ ਨੂੰ ਚਿਪੜਦੀ ਆ ਇਹਨਾਂ ਦੇ, ਉਹ ਦੇਖਦੀ ਹੈ।
ਤੇ ਮੈਂ
ਜਦੋਂ ਕਹਤਾ ਨਾ ਵੀ ਭੂਆ ਆਈ ਹੈ, ਕੁੜੀ ਤਾਂ ਉੱਡਣ ਦੇ।
ਚੜੀ ਨੂੰ ਮਾਸੀ ਕਰੇ।
ਭੂਆ ਭਤੀਜੀ ਦਾ ਪਿਆਰ ਹੀ ਏਦਾਂ ਹੁੰਦਾ ਨਾ ਨੀ।
ਹੋਰ ਰੀਕਾਂ ਹੀ ਕਰਦੀ ਰਹਿੰਦੀ ਆ ਤਾਂ। ਹੈ ਭੂਆ ਕੋਲੇ, ਹੈ ਭੂਆ ਕੋਲੇ।
ਮੋਟਾ ਫਰਕ ਆ ਗਿਆ, ਮੋਟਾ ਮੱਲੂ ਮੋਟਾ ਫਰਕ।
ਇੱਕ ਅੱਧੀ ਭੂਆ ਆਈ ਹੋਈ ਰਹਿੰਦੀ ਹੈ, ਕੱਲ ਛੋਟੀ ਭੂਆ ਆਈ ਤੇ ਅੱਜ ਵੱਡੀ ਆ ਗਈ।
ਹਾਂ।
ਬਾਰੀ ਮੌਜ ਆ ਨੇੜੇ ਹੀ ਤਾਂ ਹੋਰ।
ਮੌਜ ਆ ਨੇੜਿਆਂ ਦੀ ਤਾਂ।
ਬਾਹਲੇ ਵਧੀਆ ਬਾਈ, ਨੇੜੇ ਨੇੜੇ ਸਹੀ ਗੱਲ ਵਧੀਆ।
ਸਬਜ਼ੀ ਬਣਾ ਲਈ ਹੈ?
ਕਿਵੇਂ ਸਹੀ
ਹਾਂ।
ਆਟਾ ਏਸੀ ਚ ਪੱਕਾ ਲਾ ਦਿੰਦੇ ਨੇ ਗੁੰਨ ਕੇ।
ਹੋਰ ਫਿਰ ਨਹੀਂ ਸਿੱਕਰੀ ਜੀ ਆ ਜਾਂਦੀ ਹੈ।
ਬੜੇ ਮੈਂ ਫਰਿੱਜ ਤਾਂ ਬਾਹਲਾ ਠੰਡਾ ਹੋ ਜਾਂਦਾ ਗਾ।
ਨਾਲੇ ਫਰਿੱਜ ਵਾਲੀ ਤਾਂ ਬਿਮਾਰੀ ਹੈ ਨਿਰੀ, ਫਰਿੱਜ ਨੂੰ ਆਟਾ ਲਾਓ।
ਹਾਂ ਬਈ।
ਇਹ ਤਾਂ
ਬਸ ਅੱਧਾ
ਜਿਹੜਾ ਬਾ ਨਹੀਂ, ਜਿਹੜਾ ਆਪਾਂ
ਆਲੂ ਵੀ ਇੱਥੇ ਧਰੇ ਹੋਏ ਨੇ, ਆਲੂ ਵੀ ਨਹੀਂ ਖਰਾਬ ਹੁੰਦਾ ਏਸੀ ਚ।
ਮੇਰੇ ਫਿਰ
ਬਾਟੀ ਦਾ ਆਟਾ ਤੁਸੀਂ ਲਾ ਦਿੰਦੇ ਹੋ, ਉਹ ਬੇਕਾਰ ਆ, ਉਹ ਤਾਂ ਨਿਰੀ ਬਿਮਾਰੀ ਹੈ।
ਹਾਂ।
ਬੇਕਾਰ ਤਾਂ ਇਸ ਦਾ ਪਕਾਇਆ ਨਹੀਂ ਕਦੇ ਹੋਊਗਾ।
ਯਾਰ ਥੋੜਾ ਗੁੰਨ ਲਓ ਭਾਈ, ਦੋ ਵਾਰੀ ਗੁੰਨ ਲਓ ਨਾ ਵੀ ਦਲਵੀਰ ਬਾਈ।
ਹਾਂ ਹਾਂ, ਉਹਨੂੰ ਗੁੰਨੋ ਨਾ ਬਾਹਲਾ। ਇਹਨਾਂ ਨਾਲ ਵੀ ਮੈਂ ਇਹੀ ਆ, ਜੇ ਲਾ ਦੇਣਗੇ ਮਨਾ ਕਰਾ ਛੱਟੂ।
ਨਾਲੇ ਰੋਟੀ ਰੂਟੀ ਵਧੀਆ ਹੋ
ਉਹ ਜੇ ਹੁਣ ਚਾਰ ਰੋਟੀਆਂ ਨਾ ਬਚ ਗਏ ਫਿਰ ਤਾਂ
ਹਾਂ।
ਜਾਂਦੀ ਹੈ ਫਿਰ।
ਹੁਣ ਲਾਉਣਾ ਹੀ ਆ।
ਹਾਂ।
ਨਹੀਂ ਦੋ ਟਾਈਮ ਗੁੰਨਦੇ ਆ ਸਤਾ ਆਟਾ। ਜੇ ਹੁਣ ਚਾਰ ਰੋਟੀਆਂ ਨਾ ਬਚ ਗਿਆ ਉਹ ਤਾਂ ਚੱਲ ਪਕਾਉਣਾ ਹੀ ਆ ਹਨਾ।
ਹਾਂ।
ਬੀਬੀ ਦੀ ਵੀ ਗੱਲ ਸੁਣ ਲਓ।
ਹਾਂ, ਬੀਬੀ ਦੀ ਵੀ ਕਹਿੰਦਾ ਗੱਲ ਸੁਣ ਲਓ, ਬੀਬੀ ਗੱਲ ਕਰਦੀ ਨੀ, ਬੀਬੀ ਸੁਣੀ ਜਾਂਦੀ ਹੈ।
ਨਾ ਮੈਂ ਸੁਣੀਆਂ ਨੇ ਗੱਲਾਂ ਤੇਰੀਆਂ।
ਕੈ ਦਿਨ ਰਹਿ ਗਏ ਤੁਹਾਡੀ ਮੈਸ ਦੇ?
ਮੈਂ ਸਾਡੀ ਰਾਤ ਨੂੰ ਸੂਬੇ ਹੁਣ ਤਾਂ ਜਾਂਦਾ ਨਹੀਂ।
ਪੂਰੇ ਹੋਏ ਪਏ ਨੇ ਦਿਨ ਤਾਂ। ਹੋ ਜਾਓ।
ਕੀ ਹੋ ਗਿਆ?
ਨੇੜੇ ਦੀ ਸਕੀਮ ਸਰਾਣੇ ਦੀ ਸੋਟੀ।
ਕਹਿੰਦੀ ਮੈਨੂੰ ਤਾਂ ਦਲਵੀਰ ਫੁੱਫੜ ਦਾ ਬਾਹਲਾ ਹੀ ਪਿਆਰ ਆਉਂਦਾ। ਹਾਂ, ਮੈਂ ਬਾਹਲੀਆਂ ਚੀਜ਼ਾਂ ਲਿਆ ਕੇ ਆਉਂਦਾ ਹੁੰਦਾ।
ਲੈ
ਇੱਕ ਤਾਂ ਇੰਨੀ ਭੂਆ ਜੀ, ਇੱਕ ਭਤੀਜੀ ਆ।
ਵਿਚਾਰੀ ਕੀ ਕਰੇ।
ਹਾਂ।
ਹਾਂ।
ਜਸ ਤਾਂ ਸਾਡੀ ਭੂਆ ਜੀ ਨੂੰ ਆਉਂਦੀਆਂ, ਅਸੀਂ ਤਾਂ ਸੁਨੇਹੀ ਸਾਈ ਲਾ ਲੈਂਦੀਆਂ, ਭੂਆ ਸਾਡੇ ਘਰੇ ਪਈ,
ਹੋਰ।
ਹੋਰ।
ਭੂਆ ਸਾਡੇ ਘਰੇ ਪਈ।
ਹੋਰ ਹੱਥ ਨੇ ਆ ਕੇ ਜਾਂਦੇ, ਭੂਆ ਕਿਹਦੇ ਘਰੇ ਪਏਗੀ ਤੂੰ? ਸਾਡੇ ਘਰੇ ਪਏਗੀ ਇਕੱਲੀ।
ਆਈ ਕਹਿੰਦੇ ਭੂਆ ਸਾਡੇ ਘਰੇ ਪਈ, ਸੁਨੇਹੀ ਬਿਸਤਰਾ ਵਿਛਾ ਲੈਂਦੀਆਂ, ਭੂਆ ਤੂੰ ਉਰੀ ਪਈ ਜੇ ਭੂਆ ਚਾਹੇ ਢੱਡਰੀਆਂ ਵਾਲੀ
ਹਾਂ।
ਮਾਨਸਾ ਵਾਲੀ ਭੂਆ ਦਾ ਬਾਹਰ ਛੇਤੀ ਫਸਾਉਂਦੀ ਮਾਨਸਾ ਦੀ।
ਆਉਂਦੀ ਚਾਹੇ ਮਾਨਸਾ ਵਾਲੀ ਆਉਂਦੀ, ਸੁਨੇਹੀ ਬਿਸਤਰੇ ਵਿਛਾ ਲੈਂਦੀਆਂ।
ਹੋਰ। ਬਸਾ ਦਿੰਦੀ ਆ।
ਹਾਂ।
ਤੈਨੂੰ ਵੀ ਸੰਗ ਹੋਈ ਪਿਆ।
ਭੂਆ ਭਤੀਜੀ ਦਾ ਪਿਆਰ ਹੀ ਵੱਖਰਾ ਹੁੰਦਾ।
ਚਲੋ ਆਜੋ।
ਚੰਗਾ ਪੁੱਤ ਜੋ ਤੂੰ
ਕੀ ਕਰੂ ਕੋਈ? ਇਹ ਤਾਂ ਥਾਣੇਦਾਰ ਹੈ ਨਾ ਇੱਥੇ ਡਿਊਟੀ ਹੈ ਅੱਡੇ ਤੇ, ਜਿਹੜਾ ਕਹਿੰਦਾ ਸਾਨੂੰ ਭੇਜ ਨਹੀਂ ਡਿਊਟੀ ਤੇ। ਉਰੇ ਕੋਈ ਲੱਗਿਆ ਪਿਆ। ਮੈਂ ਕਿਹਾ ਜਵਾਕ, ਮੈਂ ਕਿਹਾ ਤਾਂ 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 ਹੀ ਆ ਫਿਰ। ਨਦੀ ਲੈ ਕੇ ਭੇਜਦਾ ਆ ਗਿਆ।
ਅੱਛਾ।
ਮਾੜੋ ਰਿਸ਼ਤਾ ਦਾਰੂ ਪੀਤੀ ਹੋਈ, ਥਾਣੇਦਾਰ ਹੈ ਕਹਿੰਦਾ ਕੋਈ।
ਫੇਰ।
ਮੈਂ ਜਾ ਉਹਨੇ ਕਿੰਨੇ ਵਾਰੀ ਉੱਥੇ ਫੋਨ ਕਰਿਆ, ਮੈਂ ਮੂੰਹ ਨੀ ਲਾਇਆ।
ਧਾਰ ਚੋਣੀ ਆ ਜਾ ਕੇ, ਧਾਰ ਚੋਵਾਂਗੇ। ਸਾਢੇ ਛੇ ਹੋ ਗਏ ਹੋਣਗੇ ਸੀ ਹਨਾ।
ਹਾਂ, ਹੋ ਗਏ ਹੋਊਗਾ ਟਾਈਮ ਇੰਨਾ।
ਚੰਗਾ।
ਇਕੱਠੇ ਹੀ ਚੱਲਾਂਗੇ ਆਪਾਂ ਹੈ।
ਹਾਂ ਚੰਗਾ, ਇਕੱਠੇ ਚੱਲਾਂਗੇ।
ਇਕੱਠੇ ਚੱਲਾਂਗੇ ਨਾਨਕਾ ਮੇਲ।
ਹੋਰ।
ਉਹ ਕਿੱਧਰ ਭੱਗ ਗਿਆ?
ਚੰਗਾ ਸੁਖਮਨ। ਪਹਿਲੇ
ਨਾਨਕਾ ਮੇਲ ਬਈ ਦੋਤੀ ਨੂੰ ਤੋਰਨ ਜਾਵਾਂਗੇ ਮਨਮੀਰ ਕੌਰ ਨੂੰ, ਮਨਮੀਰੇ ਨੂੰ।
ਸੁਖਮਨ ਦੀ ਗੱਲ ਸਹੀ ਹੈ। ਚਲੋ ਭਾਈ, ਨੇੜੇ ਵੀ ਆਈ ਮੌਜ।
ਆਹ ਦੇਖ ਲੈ ਕਿੰਨੀ ਸਾਫ਼ ਗੱਡੀ ਹੈ ਪਿੱਛੇ।
ਤਾਂ ਹੁਣ
ਕਹਿੰਦਾ ਫੁੱਫੜ ਜੀ ਨੂੰ ਗੱਡੀ ਨਵੀਂ ਖੜਾ ਕੇ ਦੇਣੀ ਹੈ ਕਹਿੰਦਾ।
ਅੱਛਾ, ਬਾ ਹੁਣ ਆਪਾਂ ਚੱਲਦੇ ਆਂ ਲੈਣ।
ਕੁਛ ਨਹੀਂ ਹੁੰਦਾ, ਲੋ ਲੋਨ ਕਰਾ ਦਾਂਗੇ ਦਸ ਲੱਖ ਦਾ ਆਪਾਂ।
ਲੋਨ ਕਰਾਉਣ ਦੀ ਇਹਨਾਂ ਨੂੰ ਕੀ ਲੋੜ ਆ?
ਲੋੜ ਦੀ ਤਾਂ ਲੋੜ ਹੀ ਨਹੀਂ, ਆਪਾਂ ਹੀ ਲਿਆਵਾਂਗੇ।
ਆ ਖਾਤਿਆਂ 'ਚ ਹੀ ਪਏ ਨੇ ਇਹਨਾਂ ਕੋਲੇ।
ਲੋਨ ਲਾਣ ਤਾਂ ਆਪਾਂ ਕਾਹਨੂੰ ਕਰਾਉਣਾ ਹੈ।
ਚੱਲ ਦੇਖ ਲਓ ਫਿਰ, ਦੇਖ ਲੈ, ਪੈਟਰੋਲ ਹੀ ਲਵਾਂਗੇ ਜੀ।
ਠੀਕ ਹੈ।
ਠੀਕ ਹੈ ਜੀ,
ਹੈਂ।
ਚੰਗਾ ਕੁਲਵੀਰ, ਠੀਕ ਆ ਬਾਈ। ਆਏ ਤਾਂ ਹੁਣ ਸਾਡੇ ਭਾਈ ਕੋਈ ਖੁਸ਼ਖਬਰੀ ਆ ਜੇ, ਮੱਝ ਸੂੰਦੀ ਹੈਗੀ। ਕਿੱਥੋਂ ਮੋੜੋ ਜੀ? ਇੱਧਰ ਹੀ ਮੋੜ ਦੋ ਜੀ, ਐ ਮੜਵਾ ਦੇ।
ਹਾਏ,
ਦੁੱਖ ਲਾਉਂਦਾ।
ਦੰਦੀ ਵੱਢਦਾ ਅੱਗੇ ਲੋਕ ਮਰਾਂ ਵਾਲੇ ਕਹਿੰਦਾ ਵੀ ਦੁੱਧ ਨਾਲ ਜਿਹੜਾ ਹੁੰਦਾ ਸੀ।
ਦੇਖੋ ਜੀ, ਰੱਬ ਦੇ ਰੰਗ ਨੇ ਜੀ।
ਤਿੰਨ ਦਿਨਾਂ ਦਾ ਬੱਚਾ ਨਹੀਂ ਸਾਰੀ ਸੁਣੋ।
ਹੂੰ ਨਾ
ਕਹਿੰਦਾ ਮੂੰਹ ਨਾਲ ਮੂੰਹ ਲਾਊ।
ਤੇਜ਼ ਆ ਕਰੇ ਸਾਡਾ ਇਹ ਕਰੇ।
ਮੈਂ ਮੂੰਹ ਧੋ ਦਿੰਦੀ ਆ ਰੀਤੀ, ਦੁੱਧ ਪਿਆ ਕੇ ਮੱਖੀਆਂ ਨਾਲ ਬੈਠਾ ਵੀਰ ਨਾਲ ਪੁੰਗ ਦਿੰਦੀ ਆ। ਤੂੰ ਫਿਰ ਮਗਰ ਆਉਂਦੀ ਆ, ਦੋ ਦਿਨ ਹੋ ਗਏ, ਰਿੰਕੂ ਕਹਿੰਦਾ ਇਹਦੇ ਕੰਨੀ ਆਉਂਦੀ ਹੈ।
ਤੇਰੇ ਕਿਹੜੀ ਝਾਕਦਾ ਮੰਮਾ।
ਮੈਂ ਕੀ ਪਰਸਾ ਦੇ ਐ ਉੱਥੇ ਪੈਂਪਰ ਕਿੱਥੋਂ ਭਰਿਆ ਪਾਣੀ ਦਾ?
ਪਰ ਭਰ ਕੇ ਲੈ ਜੂ।
ਹਾਂ, ਚੱਕ ਲਈ ਉੱਥੇ ਭਾਂਡੇ।
ਪੈਂਪਰ ਕਿੱਥੇ ਹੈ?
ਉਹਨਾਂ ਬਿੰਦੂ ਦੇ ਘਰੇ ਨੇ ਤਾਂ ਭਾਂਡੇ ਧਰ ਲਿਆ।
ਫਿਰ ਉੱਥੇ ਹੀ ਭਰ ਲਾ।
ਉੱਥੇ ਲੈ ਜਾ।
ਅਸੀਂ ਉੱਥੇ ਰੋਟੀ ਖਾ ਲਾ।
ਮਾਂ ਦਾ ਮੰਮਾ ਹੀ ਬਣ ਗਿਆ ਨਾ ਚੁੰਗੜੀ। ਆਏ ਹਾਏ ਵੇ ਰੱਬਾ, ਲੈ ਭਾਈ ਬੁੱਧੂ ਨਾਲ ਖੇਡ ਲੱਗੇ ਰਹਿੰਦੇ ਆ ਸਾਡਾ। ਨਿਸ਼ਾਨੀ ਦੇਖ ਅਰੇ ਨੇ ਕਿੰਨੀ ਕੁ ਤਰੱਕੀ ਚ ਹੋਣਾ, ਵੱਡਾ ਪਸ਼ੂ ਬਣ ਕੇ। ਮਿੱਟੀ ਤੋਂ ਵੀ ਜਾਊਗਾ ਹੈ ਮਿੱਟੀ, ਮਿੱਟੀ ਤੋਂ ਬੜਾ ਪਿਆਰ ਕਰਦਾ। ਹਾਰ ਪਾਇਆ ਕੰਨਾਂ ਤੇ ਹਾਰ। ਪੁੱਤ, ਓ ਕੀ ਕਹਿਣਾ ਤੂੰ? ਓਏ ਓਏ ਆਏ ਆਏ। ਇਹਨੇ ਤੇਰੇ ਮੈਂ ਜ਼ਿਆਦਾ ਲਾਡ ਲਾਵਾਂਗੇ, ਉਹ ਤਾਂ ਵੀ ਸਾਡੇ ਸਾਰੇ ਨਹੀਂ ਹੋਊਗਾ, ਤੇਰਾ ਲੈ ਜਾਊਗਾ ਤੈਨੂੰ, ਅਸੀਂ ਲੋਟ ਨਹੀਂ ਆਉਣ ਦਿੰਦੇ ਕੱਲ।
ਤੂੰ ਤੁਰਿਆ ਪੁੱਤ, ਆਪੇ ਆ ਤੇਰੇ ਮਗਰ। ਅਰੇ ਆਊਗਾ ਆਊਗਾ। ਦੇਖੋ ਜੀ ਗਿੱਜ ਗਿਆ ਇਹ। ਇਹਨੂੰ ਮੈਂ ਦੁੱਧ ਪਿਆ ਕੇ ਹਟਿਆ, ਨਹੀਂ ਤੂੰ ਚੱਲ ਖੇਡਦੀ ਇਹਦੇ ਨਾਲ, ਇਹਨੂੰ ਵੀ ਖੇਡ ਲਾਉਂਦੀ ਹੈ। ਤੇ ਮੈਂ ਦੁੱਧ ਪਿਆ ਕੇ ਹਟਿਆ, ਸਾਰਾ ਦੁੱਧ ਪੀ ਗਿਆ ਇਹ। ਅਰੇ ਚੁੰਗਣੀ ਦੇ ਲਾਲਚ ਨਾਲ ਦੇਖੋ ਪੂਰਾ ਵਧੀਆ ਗਿੱਜ ਗਿਆ ਜੀ ਇਹ। ਜਿੰਨਾ ਹੋ ਸਕੇ ਨਾ ਉਨਾ ਹੀ ਪਿਆਰ ਕਰਾਂਗੇ ਜੀ। ਦੇਖੋ ਆਹ ਦੇਖੋ ਬੱਚਿਆਂ ਨਾਲ ਕਿਵੇਂ ਪਿਆਰ ਕਰਦਾ। ਕੁਦਰਤ ਆ ਜੀ, ਇਹਨੂੰ ਮਾਂ ਬਿਨਾਂ ਸਬਰ ਆਈ ਜਾਂਦਾ ਵਿਚਾਰੇ ਨੂੰ। ਸਾਰੇ ਜਾਣੇ ਇਹਦਾ ਬਹੁਤ ਪਿਆਰ ਕਰਦੇ ਆ। ਆਹ ਦੇਖੋ ਜੀ ਮਗਰ ਮਗਰ ਫਿਰਦਾ ਨੀ ਤੁਰੇ, ਐ ਖੇਡ ਲਿਆ ਕਰੂ, ਜੀ ਲੱਗ ਜਾ ਕਰੂ। ਐਂ ਨਹੀਂ ਤੇ ਸਿਆਣਾ ਬਣ ਗਿੱਜ ਚ ਪੂਰਾ ਵਧੀਆ। ਉਹ ਤੇਰੇ ਬੀ ਕਹਿੰਦੇ ਘੁਮਾ ਲਿਆ ਕਰ, ਖੇਡ ਕੇ ਵਧੀਆ ਹੋ ਜੂ।
ਆ ਕਹਿੰਦੇ ਮੈਨੂੰ ਲੜ ਕਰੋ।
ਆ ਕੁੱਤੀ ਜਿਹੀ ਉਹ ਕਰਦੀ ਆ ਵਿੱਚ।
ਚੱਲ ਕਹਿੰਦੇ ਕਹਿੰਦੇ ਕੁੱਤੇ ਕਹਿੰਦੇ ਮੈਨੂੰ ਲੜ ਕਰੋ ਕਿ ਲੱਕੜ। ਚਲ ਬੈਠ ਗਈ।
ਉਧਰ ਲੈ ਕੇ ਜਾ ਖੁੱਲੇ ਚ ਪੁੱਤ, ਲੈ ਲੈ ਜਾ।
ਖੇਡ ਲੂਗਾ ਬੰਦਾ ਝੱਟ ਵਿਚਾਰਾ।
ਇਹਨੂੰ ਰੱਜ ਆਇਆ ਨਹੀਂ, ਕਿੰਨਾ ਦੁੱਧ ਪੀ ਲਿਆ।
ਨਹੀਂ ਬਾਲਾ ਬੇਸਬਰਾ ਬੇਸਬਰਾ ਜਿਹਾ ਹੋ।
ਦੁਪਹਿਰੇ ਦੁਪਹਿਰੇ ਪਿਆ ਦਾਂਗੇ, ਬੇਸਬਰਾ ਹੋ ਜਾਊਗਾ ਫਿਰ।
ਹੋਰ
ਆ ਦੇਖ ਹੁਣ ਵੀ ਮੋਹ ਤਾਂ ਪਾ ਲੈਣੇ ਆਪਣੇ ਚ।
ਉਹ ਤਾਂ ਆਪਣਾ ਮੁਸਕ ਪੈ ਗਿਆ ਇਹਨੂੰ, ਜਿਹੜਾ ਮਾਂ ਵਾਲਾ ਮੁਸਕ
ਹਾਂ ਇਹਨੂੰ ਆਪਣਾ ਮੁਸਕ ਪੈ ਗਿਆ। ਤੜਕੇ ਜਦੋਂ ਮੈਂ ਉੱਠਿਆ। ਲਓ ਜੀ, ਜਿੰਨੇ ਆਪਾਂ ਨੂੰ ਕਮੈਂਟ ਕਰਦੇ ਨੇ ਵੀ ਇਹਨੂੰ ਬਹੁਤ ਪਿਆਰ ਕਰਿਓ, ਪਿਆਰ ਤਾਂ ਅਸੀਂ ਇਹਨੂੰ ਊਂ ਵੀ ਬਥੇਰਾ ਕਰਨਾ। ਤੇ ਦੇਖੋ ਬੱਚਿਆਂ ਨਾਲ ਕਿੰਨਾ ਵਧੀਆ ਖੇਡਦਾ ਹੋਇਆ।
ਆ ਜਾ ਬੱਬੂ ਆਏ,
ਪ੍ਰਨੀਤ ਇੱਧਰ ਨੂੰ ਤੁਰਿਆ ਤੂੰ।
ਆ ਜਾਓ।
ਆ
ਮੁਸਕ ਪੈ ਗਿਆ ਆਪਣਾ ਇਹਨੂੰ,
ਲੈ
ਆ ਦੇਖੋ ਜੀ
ਜੇ ਮਾਂ ਦਾ ਮੁਸਕ ਪੈਂਦਾ ਹੁੰਦਾ ਨਾ ਐ ਮੁਸਕ ਪੈ
ਹੁਣ ਬਹੁਤ ਜੀ ਲਵਾਉਂਦਾ ਜੀ, ਸਾਰੇ ਨਾ ਮਸਤ ਹੁੰਦੇ ਖੇਡ ਕੇ।
ਆਏ ਕੱਲ ਕੱਲ ਤਾਂ ਮਨ ਟੁੱਟ ਗਿਆ ਸੀਗਾ ਮੇਰਾ ਵੀ, ਬੁਖਾਰ ਸੀ ਗਿਆ ਇਹਨੂੰ ਵਾਧੂ, ਕਹਿੰਦਾ ਪੀਣਾ ਨਹੀਂ।
ਹੋਰ ਕੱਲ ਦਾ ਬੁਖਾਰ ਬਾਹਲਾ ਹੋ ਗਿਆ ਸੀ ਇਹਨੂੰ, ਬਹੁਤ ਮੋਹ ਲੈਂਦਾ ਜੀ ਬੱਚਿਆਂ ਵਾਂਗੂ ਸਾਡਾ ਇਹ।
ਆ ਜਾਓ
ਆਇਆ ਨਹੀਂ ਤੇ ਤੂੰ ਤੇਰੇ ਤੇਰੇ ਮਗਰ ਆਪੇ ਆ ਜੂ ਪੁੱਤ, ਆਪੇ ਆ ਜੂਗਾ।
ਬੱਬੂ ਆਏ,
ਭੱਜਿਆ ਕਰੂ ਇਹ ਦੋ ਕੁ ਦਿਨ ਹੋਰ ਆਏ ਨਿਆਣ, ਤੀਜਾ ਦਿਨ ਦਾ ਹੀ ਆਏ ਤਾਂ।
ਆ ਜਾ।
ਆ ਜਾ ਪੁੱਤਰ, ਬੁੱਧੂ ਉਰੇ ਆ ਜਾ ਬੁੱਧੂ,
ਕੰਨ ਦੇਖੀ ਕਿਵੇਂ ਕਰਦਾ ਹੈਗਾ।
ਨਾ ਲੈ ਕੇ ਭੱਜਿਆ ਕਰੂ।
ਬੁੱਧੂ ਆ ਜਾ ਆ ਜਾ।
ਆ ਜਾਓ ਆ ਜਾਓ ਆ ਜਾਓ,
ਆਹ ਕਹਿੰਦੀ ਆ ਮੈਨੂੰ ਬੁਲਾਓ, ਮੱਚਦੀ ਐ।
ਆ ਜਾ। ਨੀਤੂ ਨੂੰ ਦੇਖ, ਨੀਤੂ ਨੂੰ ਦੇਖਦਾ ਗਾਏ ਵੀ ਤੂੰ ਆਉਣੀ ਹੈ ਕਿ ਨਾ ਨਹੀਂ।
ਦੋ ਦਿਨਾਂ 'ਚ ਪੂਰਾ ਖੇਡ ਲੱਗ ਜੂਗਾ। ਆ ਆ ਹਾਂ ਵਿੱਚ ਝਾਉਂਦੀ ਆ ਮੈਨੂੰ। ਸੋਹਣਾ ਬਹੁਤ ਸੋਹਣਾ ਬਣੂਗਾ ਇਹ।
ਰੱਜ ਲਿਆ ਰੱਜ ਲਿਆ ਮਹਾਰਾਜ ਆਪੀ ਬਲ ਪਾਊਗਾ,
ਦੇਖੋ ਜੀ ਦੇਖੋ ਹੌਲੀ ਹੌਲੀ ਦੇਖੋ ਜੀ ਕਿਵੇਂ ਗਿੱਜ ਗਿਆ ਹੌਲੀ ਹੌਲੀ।
ਆਪਾਂ ਨੂੰ ਵੀ ਬਲ ਪਾਊਗਾ, ਇਹਨੂੰ ਵੀ ਬਲ ਪਾਊਗਾ।
ਐਂ ਗਿਝਾ ਲਾਂਗੇ ਇਹਨੂੰ ਪੂਰਾ ਸੋਹਣਾ। ਸਾਰੇ ਬੱਚੇ ਬਹੁਤ ਮੋਹ ਕਰਦੇ ਨੇ ਇਹਨੂੰ। ਤੜਕੇ ਪਹਿਲਾਂ ਸਾਢੇ ਚਾਰ ਦੁੱਧ ਪਿਆਇਆ, ਫਿਰ ਹੁਣ ਪਿਆ ਕੇ ਹਟਿਆ। ਦੇਖੋ ਨਹੀਂ ਤੈਨੂੰ ਖੁੱਲਾ ਫਿਰਦਾ ਰਹਿੰਦਾ, ਬੰਨੀ ਨਾ ਪੁੱਤ।
ਬੁੱਧੂਆ ਆ ਜਾ ਰੇ।
ਬੁੱਧੂ
ਬੁੱਧਵਾਰ ਨੂੰ ਹੋਇਆ ਨਾ ਧਰ ਲਿਆ ਬੁੱਧੂ ਅਸੀਂ ਨੇ। ਹੈਂ ਪੁੱਤ, ਥੱਕਿਆ ਤਾਂ ਨਹੀਂ ਹੁਣ ਤੂੰ?
ਨਾ
ਬਹੁਤ ਖੇਡ ਲਿਆ ਹੈਂ ਪੁੱਤ? ਥੱਕਿਆ ਤਾਂ ਨਹੀਂ? ਉੱਦਿਆ ਇੱਧਰ ਆਵਾਂ।
ਦੁਪਹਿਰੇ ਜੇ ਪਿਆਵਾਂਗੇ ਦੁੱਧ ਪੁੱਤ ਨੂੰ।
ਹਾਂ ਦੁਪਹਿਰੇ।